ਇੱਕ ਪਾਸੇ ਧਰਨਾ ਚੱਲ ਰਿਹਾ ਹੈ ਔਰ ਉੱਥੇ ਬੀਜੇਪੀ ਕੋਸ਼ਿਸ਼ਾਂ ਵੀ ਕਰ ਰਹੀ ਹੈ। ਕੈਪਟਨ ਅਮਰਿੰਦਰ ਸਿੰਘ ਸਾਡੇ ਨਾਲ ਫੋਨ ਲਾਈਨ ਤੇ ਜੁੜੇ ਹੋਏ, ਗੱਲਬਾਤ ਕਰਦੇ ਹਾਂ। ਕੈਪਟਨ ਸਾਹਿਬ, ਬਹੁਤ ਬਹੁਤ ਸਵਾਗਤ ਹੈ pro punjab tv ਤੇ। ਕੈਪਟਨ ਸਾਹਿਬ, ਕਿਵੇਂ ਦੇਖਦੇ ਹੋ, ਸਭ ਤੋਂ ਪਹਿਲਾਂ ਤਾਂ ਧਰਨਾ ਚੱਲ ਰਿਹਾ, ਬਾਰਡਰਾਂ ਦੇ ਉੱਪਰ ਆਏ ਹੋਏ ਨੇ ਕਿਸਾਨ ਜੀ।
ਦੇਖੋ ਜੀ, ਇਹ ਫਾਰਮਰ ਧਰਨਾ ਮੇਰੇ ਟਾਈਮ ਵੀ ਚੱਲਿਆ ਸੀ, ਪਿਛਲਾ ਧਰਨਾ ਤੁਸੀਂ ਜਾਣਦੇ ਹੋ।
ਜੀ ਜੀ
ਮੇਰੀ ਸਟੈਂਡ ਉਦੋਂ ਇਹੀ ਸੀ ਕਿ ਇਹ ਦੇਖੋ, ਆਪਾਂ ਸਾਰੇ ਇੱਕ ਦੇਸ਼ ਦੇ ਵਸਨੀਕ ਹੈ।
ਜੀ
ਅਗਰ ਕਿਸੇ ਐਜੀਟੇਸ਼ਨ ਹੈ, ਕਿਸੇ ਕੋਈ ਕਰਨਾ ਚਾਹੁੰਦਾ ਹੈ, ਕੋਈ ਉਹਦੀ ਪ੍ਰੋਬਲਮਸ ਨੇ, ਉਹ ਫਿਰ ਸ਼ੌਕ ਨਾਲ ਜਾ ਸਕਦਾ ਦਿੱਲੀ ਔਰ ਜਿਹੜੀ ਨੈਸ਼ਨਲ ਗਵਰਨਮੈਂਟ ਹੈ ਉਹਦੇ ਨਾਲ ਗੱਲ ਕਰ ਸਕਦੇ ਹੋ ਤੁਸੀਂ।
ਜੀ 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 ਜੀ
ਐਂਡ ਲੇਕਿਨ ਮੈਂ ਕਿਹਾ ਸੀ ਉਦੋਂ ਕਿ ਕੋਈ ਵਾਇਲੈਂਸ ਨਹੀਂ ਹੋਣੀ ਚਾਹੀਦੀ ਔਰ ਬਸ ਇਹੀ ਮੇਰਾ ਕੰਡੀਸ਼ਨ ਸੀ।
ਜੀ
ਅਦਰਵਾਈਜ਼ ਮੇਰਾ ਸਟੈਂਡ ਉਦੋਂ ਔਰ ਹੁਣ ਇੱਕੋ ਹੀ ਹੈ ਕਿ ਉਹਨਾਂ ਨੂੰ ਅਧਿਕਾਰ ਹੈ ਪੂਰਾ ਲੋਕਾਂ ਨੂੰ ਕਿ ਜਾ ਕੇ ਆਪਣੀ ਗਵਰਨਮੈਂਟ ਦੇ ਨਾਲ ਗੱਲ ਕਰਨ।
ਜੀ ਜੀ ਜੀ
ਔਰ ਹੁਣ ਬੀਜੇਪੀ ਗਵਰਨਮੈਂਟ ਨੇ ਉੱਥੇ ਬਿਠਾ ਦਿੱਤੀ ਕਮੇਟੀ, ਉਹਨਾਂ ਨਾਲ ਬਹਿ ਕੇ ਗੱਲਬਾਤ ਕਰਨ।
ਜੀ
ਅਸੀਂ ਇਨ ਆਰ ਟਰਮ ਮੈਂ ਵੀ ਅੱਗੇ ਜਾ ਕੇ ਗਵਰਨਮੈਂਟ ਦੇ ਲੀਡਰਸ ਨਾਲ ਗੱਲ ਕਰਾਂਗਾ ਐਂਡ ਹੋਰ ਲੋਕ ਵੀ ਕਰ ਰਹੇ ਨੇ ਤੇ ਵਾਹਿਗੁਰੂ ਕਰੇ ਕਿ ਕੋਈ ਨਾ ਕੋਈ ਹੱਲ ਨਿਕਲੇ।
ਜੀ। ਸਰ, ਜਿਸ ਤਰੀਕੇ ਦੇ ਨਾਲ ਹੁਣ ਲਗਾਤਾਰ ਕਿਸਾਨ ਆਏ ਹੋਏ ਆ, ਚੌਥੀ ਮੀਟਿੰਗ ਚੱਲ ਰਹੀ ਹੈ, ਹੁਣ ਵੀ ਚੰਡੀਗੜ੍ਹ ਦੇ ਵਿੱਚ ਮੀਟਿੰਗ ਚੱਲ ਰਹੀ ਹੈ, ਤੁਸੀਂ ਵੀ ਜਿਸ ਤਰੀਕੇ ਨਾਲ ਤੁਸੀਂ ਕਿਹਾ ਕਿ ਤੁਸੀਂ ਵੀ ਲਗਾਤਾਰ, ਕਿਉਂਕਿ ਪਿਛਲੀ ਵਾਰ ਦਾ ਜਿਹੜਾ ਤੁਹਾਡਾ ਸਪੋਰਟ ਸੀਗਾ ਕਿਸਾਨ ਕਹਿੰਦੇ ਉਸ ਤਰ੍ਹਾਂ ਉਸ ਸਮੇਂ ਐਲੀਗੇਸ਼ਨ ਵੀ ਲੱਗੇ ਕਿ ਕੈਪਟਨ ਅਮਰਿੰਦਰ ਸਿੰਘ ਹੁਣਾਂ ਨੇ ਕਿਸਾਨਾਂ ਨੂੰ ਬਹੁਤ ਸਪੋਰਟ ਕੀਤੀ, ਜਿਸ ਕਰਕੇ ਕਿਸਾਨ ਦਿੱਲੀ ਪਹੁੰਚ ਗਏ, ਔਰ ਦਿੱਲੀ ਪਹੁੰਚਣ ਤੋਂ ਬਾਅਦ ਵੀ ਤੁਸੀਂ ਲਗਾਤਾਰ ਅਫਸਰਾਂ ਦੀਆਂ ਵੀ ਜ਼ਿੰਮੇਵਾਰੀਆਂ ਲਾਈਆਂ ਕਿ ਕਿਸਾਨਾਂ ਨੂੰ ਦਿੱਕਤ ਨਾ ਹੋਵੇ ਜਾਂ ਕਿਸਾਨਾਂ ਦੀ ਮੀਡੀਏਟਰ ਦੇ ਤੌਰ ਤੇ ਵੀ ਕਿਹਾ ਜਾ ਸਕਦਾ ਭੂਮਿਕਾ ਵੀ ਨਿਭਾਈ ਤੁਸੀਂ ਮੌਕੇ ਦੇ ਉੱਪਰ ਵੀ।
ਹਾਂਜੀ।
ਤਾਂ ਇਸ ਵਾਰ ਵੀ ਕੀ ਕੈਪਟਨ ਅਮਰਿੰਦਰ ਸਿੰਘ, ਕਿਉਂਕਿ ਹੁਣ ਤਾਂ ਤੁਸੀਂ ਬੀਜੇਪੀ ਦੇ ਨਾਲ ਹੋ ਔਰ ਬੀਜੇਪੀ ਕਹਿੰਦੇ ਰਿਗਾਰਡ ਵੀ ਬਹੁਤ ਕਰਦੀ ਹੈ ਕੈਪਟਨ ਅਮਰਿੰਦਰ ਸਿੰਘ ਹੁਣਾਂ ਦਾ, ਕੀ ਤੁਸੀਂ ਉਸ ਤਰ੍ਹਾਂ ਦੀ ਭੂਮਿਕਾ ਦੇ ਵਿੱਚ ਹੈਗੇ ਹੋ ਕੈਪਟਨ ਸਾਹਿਬ ਹੁਣ ਵੀ?
ਨਹੀਂ, ਮੈਂ ਹੁਣ ਤਾਂ ਦੇਖੋ, ਮੈਂ ਗਵਰਨਮੈਂਟ 'ਚ ਨਹੀਂ ਹੈ ਹੁਣ ਤਾਂ ਮੇਰਾ ਕੁਝ ਉਹਨਾਂ ਦੇ ਨਾਲ ਅੱਜ ਗੱਲਬਾਤ ਕਰ ਰਹੇ, ਭਗਵੰਤ ਮਾਨ ਕਰ ਰਹੇ ਆ, ਦੇਖਾਂ ਕਿ ਕਿੱਥੇ ਪਹੁੰਚੂਗਾ।
ਜੀ
ਲੇਕਿਨ fact of the matter is ਕਿ ਅਧਿਕਾਰ ਹੈ ਉਹਨਾਂ ਕਿ ਕਿਸੇ ਨੂੰ ਵੀ, ਕੋਈ ਵੀ, ਸਿਰਫ ਕਿਸਾਨ ਨਹੀਂ, ਜਿਨ੍ਹਾਂ ਨੂੰ ਕੋਈ ਦਰਦ ਹੋਵੇ ਕਿਸੇ ਗੱਲ ਦਾ, ਉਹਨਾਂ ਨੂੰ ਪੂਰਾ ਅਧਿਕਾਰ ਹੈ ਕਿ ਆਪਣੇ ਯੂਨੀਅਨ ਗਵਰਨਮੈਂਟ ਦੇ ਨਾਲ ਜਾ ਕੇ, ਅਗਰ ਯੂਨੀਅਨ ਗਵਰਨਮੈਂਟ ਦਾ ਮਸਲਾ ਹੈ, ਅਗਰ ਸਟੇਟ ਮਸਲਾ ਹੈ ਉਹ ਵੱਖਰੀ ਗੱਲ ਹੈ, ਪਰ ਅਦਰਵਾਈਜ਼ ਯੂਨੀਅਨ ਗਵਰਨਮੈਂਟ ਨਾਲ ਜਾ ਕੇ ਗੱਲ ਕਰੇ।
ਜੀ ਜੀ ਹੂੰ ਜੀ ਜੀ ਜੀ
ਐਂਡ ਮੈਂ ਜਾਣਦਾ ਹਾਂ ਕਿ ਅਮਿਤ ਸ਼ਾਹ ਜੀ, ਪ੍ਰਾਈਮ ਮਿਨਿਸਟਰ ਸਾਰੇ, ਉਹਨਾਂ ਨੂੰ ਇੱਥੇ ਹਮਦਰਦੀ ਹੈ ਕਿਸਾਨਾਂ ਨਾਲ ਔਰ ਵਾਹਿਗੁਰੂ ਕਰੇ ਕੋਈ ਨਾ ਕੋਈ ਹੱਲ ਨਿਕਲੂ।
ਜੀ ਜੀ। ਸਰ, ਕੋਈ ਤੁਹਾਡੀ ਰੀਸੈਂਟਲੀ ਕੋਈ ਗੱਲ ਵੀ ਹੋਈ ਕਿਸਾਨਾਂ ਦੇ ਮਸਲੇ ਤੇ ਵੀ ਕਿਸਾਨਾਂ ਦਾ ਮਸਲਾ ਨਿਬੇੜਿਆ ਜਾਵੇ?
ਨਹੀਂ, ਮੈਂ ਕੱਲ ਨੂੰ, ਮੈਂ ਹੁਣ ਪ੍ਰਾਈਮ ਮਿਨਿਸਟਰ ਨੂੰ ਮਿਲ ਰਿਹਾ, ਮੈਂ ਤਾਂ ਅੱਜ ਹੀ ਆਇਆ ਵਾਪਸ ਦਿੱਲੀ।
ਜੀ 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 ਤੁਸੀਂ ਜੀ ਜੀ
ਦਿੱਲੀ ਤੇ ਮੈਂ ਹੁਣ ਦਿੱਲੀ ਕੱਲ ਨੂੰ ਜਾਂ ਪਰਸੋਂ ਨੂੰ, ਇਹ 2 ਦਿਨ ਮੈਂ ਮਿਲਾਂਗਾ ਲੋਕਾਂ ਨੂੰ ਔਰ ਫਿਰ ਦੇਖਾਂਗੇ ਕੀ ਕਹਿੰਦੇ।
ਤੁਸੀਂ ਪ੍ਰਾਈਮ ਮਿਨਿਸਟਰ ਨਾਲ ਮੁਲਾਕਾਤ,
ਲੇਕਿਨ ਮੈਂ ਇਸੀ ਕੰਮ ਵਾਸਤੇ ਆਇਆ।
ਤੁਸੀਂ ਪ੍ਰਾਈਮ ਮਿਨਿਸਟਰ ਨਾਲ ਮੁਲਾਕਾਤ ਕਰਕੇ ਕਰੋਗੇ ਕਿਸਾਨਾਂ ਦੇ ਮਸਲੇ ਤੇ ਗੱਲ? ਕੀ?
ਮੈਂ ਜ਼ਰੂਰ ਜ਼ਰੂਰ ਕਰਾਂਗਾ। ਅਗਰ ਮੈਂ ਪ੍ਰਾਈਮ ਮਿਨਿਸਟਰ ਨੂੰ ਮਿਲਾਂਗਾ ਤਾਂ ਮੈਂ ਜ਼ਰੂਰ ਇਹ ਗੱਲ ਕਰਾਂਗਾ।
ਹਾਂ ਹਾਂ।
I will. ਹਾਂ,
ਸਰ, ਇੱਕ ਦੋ ਛੋਟੇ ਛੋਟੇ ਮੇਰੇ ਹੋਰ ਸਵਾਲ ਨੇ, ਕਿਉਂਕਿ ਜਿਸ ਤਰੀਕੇ ਦੇ ਨਾਲ ਹੁਣ ਵੀ ਸ਼ੰਭੂ ਬੈਰੀਅਰ ਦੇ ਉੱਪਰ ਆ ਕੇ ਬੈਠੇ ਆ, ਲਗਾਤਾਰ ਕਿਸਾਨਾਂ ਦੇ ਉੱਪਰ ਦਾਗੇ ਜਾ ਰਹੇ ਸੀ, ਹੰਝੂ ਗੈਸ ਦੇ ਗੋਲੇ, ਕਿਉਂਕਿ ਤੁਸੀਂ ਸਾਬਕਾ ਫੌਜੀ ਵੀ ਹੋ, ਫੌਜੀ ਅਫਸਰ ਰਹੇ ਹੋ ਤੁਸੀਂ, ਔਰ ਉਹ ਕਹਿੰਦੇ ਕਿ ਸ਼ੈਲਿੰਗ ਇਸ ਤਰੀਕੇ ਦੀ ਨਹੀਂ ਹੋ ਸਕਦੀ ਕਿਸਾਨਾਂ ਦੇ ਉੱਪਰ, ਜਿਸ ਤਰ੍ਹਾਂ ਦੀ ਸ਼ੈਲਿੰਗ ਕੀਤੀ ਗਈ ਹੈ ਜਾਂ ਹੰਝੂ ਗੈਸ ਦੇ ਗੋਲੇ ਦਾਗੇ ਗਏ ਕਿਸਾਨਾਂ ਦੇ ਉੱਪਰ, ਬੁਲੇਟਸ ਦਾਗੀਆਂ ਗਈਆਂ, ਰਬੜ ਬੁਲੇਟਸ ਕਿਸਾਨਾਂ ਦੇ ਉੱਪਰ।
ਦੱਸੋ। ਮੈਂ ਕਮੈਂਟ ਨਹੀਂ ਕਰ ਸਕਦਾ ਇਸ ਤੇ, because ਮੈਂ ਤਾਂ ਜੋ ਟੈਲੀਵਿਜ਼ਨ ਤੇ ਦੇਖਿਆ ਉਹੀ ਦੇਖਿਆ, ਕਿਸੇ ਨਾਲ ਮੇਰਾ ਸੰਪਰਕ ਨਹੀਂ ਹੋਇਆ on this issue.
ਜੀ। ਹੂੰ
But naturally ਜਿਹੜੀ ਫੋਰਸ ਜਾਂਦੀ ਹੈ ਨਾ, ਉਹ ਮਿਨੀਮਮ, ਜਦ ਅਸੀਂ ਫੌਜ ਵਿੱਚ ਹੀ ਸੀ, ਮਿਨੀਮਮ ਰਿਜ਼ਲਟ ਅਸੀਂ ਕਰਦੇ ਹੁੰਦੇ ਸੀ ਐਕਸ਼ਨ,
ਜੀ ਜੀ ਜੀ
ਇੱਕ ਗੋਲੀ ਜਾਂ ਦੋ ਗੋਲੀ, ਤਿੰਨ ਗੋਲੀ ਲੋਕ ਡਿਸਪਰਸ ਕਰਨ ਵਾਸਤੇ, ਬਟ ਉਹਨਾਂ ਨੂੰ ਉਹਨਾਂ ਤੇ ਨਹੀਂ ਮਾਰਦੇ ਸੀ, ਉਹਨਾਂ ਦੇ ਸਿਰ ਦੇ ਉੱਪਰ ਦੀ।
ਜੀ।
So that was just warning ਦਿੰਦੇ ਸੀ ਔਰ ਲੋਕ ਡਿਸਪਰਸ ਕਰ ਜਾਂਦੇ ਸੀ। ਪਰ ਫੌਜੀ ਬੇਟੇ ਇਸ ਗੱਲ 'ਚ ਟ੍ਰੇਨਡ ਨੇ ਨਾ ਕਿ in aid to civil power ਦੇ ਵਿੱਚ, ਤੇ ਇਹਦੇ 'ਚ ਇੱਥੇ ਮੈਂ ਦੇਖਿਆ ਸੀ ਉਹ ਫਾਇਰਿੰਗ ਕਰੇ।
ਹੂੰ ਜੀ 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 ਜੀ।
ਹੁਣ ਜਿਹੜਾ ਅਫਸਰ ਔਨ the spot ਹੈ, ਜਿਹੜਾ ਹੁਕਮ ਦਿੰਦਾ ਉਹ ਉਹਨੂੰ ਹੀ have to answer why it was force ਜ਼ਿਆਦਾ ਲੋਡ ਕਰਨ ਦੀ ਕੀ ਲੋੜ ਸੀ।
ਇਲੈਕਸ਼ਨ ਸਰ ਨਜ਼ਦੀਕ ਨੇ, ਅਖੀਰਲਾ ਮੇਰਾ ਸਵਾਲ ਹੈ, ਤਾਂ ਉਸ ਨੂੰ ਲੈ ਕੇ ਵੀ ਤੁਸੀਂ ਗੱਲਬਾਤ ਕਰੋਗੇ ਕਿ ਇਲੈਕਸ਼ਨ ਨਜ਼ਦੀਕ ਹੈ ਔਰ ਇਹਨਾਂ ਦਾ ਨਿਪਟਾਰਾ ਕੀਤਾ ਜਾਵੇ ਜਲਦੀ?
ਨੋ, ਨੈਚੁਰਲੀ ਦੇਖੋ, ਮੈਂ ਤਾਂ ਚਾਹੇ ਇਲੈਕਸ਼ਨ ਹੋਏ ਨਾ ਹੋਏ, ਮੈਂ ਤਾਂ ਚਾਹੁੰਦਾ ਹਾਂ ਕਿ ਕਿਸਾਨਾਂ ਦਾ ਮਸਲਾ ਕੋਈ ਹੱਲ ਕੱਢ ਕੇ ਇਹਨੂੰ ਖਤਮ ਕਰੀਏ।
ਜੀ ਜੀ ਜੀ। ਹੂੰ
ਦੇਖੋ, ਆਖਿਰਕਾਰ ਉਹ ਵੀ ਹੁਣ ਬੈਠਣਗੇ। ਹੁਣ 2 ਦਿਨ ਦੀ ਪ੍ਰੈਡਿਕਸ਼ਨ ਹੈ ਕਿ ਬਾਰਿਸ਼ ਹੋਣੀ ਹੈ, ਸਾਰੇ ਭਿੱਜਣਗੇ ਉੱਥੇ, ਕੀ ਫਾਇਦਾ, ਬਿਮਾਰ ਹੋ ਜਾਣਗੇ, ਅਰੇ ਸਰਦੀ ਹੈਗੀ, ਤੋ ਉੱਥੇ ਆਪਣੇ ਕੰਮਕਾਰ ਤੋਂ ਉਤਰੇ ਹੋਏ ਨੇ, ਉੱਥੇ ਗੁਡਾਈ ਕਰਨੀ ਹੈ ਜਾਂ ਹੁਣ ਥੋੜੀ ਦੇਰ ਚ ਤਾਂ ਵਾਢੀ ਆ ਜਾਣੀ ਹੈ, ਪਾਣੀ ਦੇਣਾ ਉੱਥੇ ਆਪਣੇ ਫਸਲਾਂ ਨੂੰ।
ਜੀ। ਜੀ ਜੀ ਜੀ। ਹੂੰ ਜੀ
ਤੋ ਇਹ ਤਾਂ I would like ਕਿ ਜਲਦੀ ਖਤਮ ਹੋਏ ਔਰ ਵਾਪਸ ਜਾਣ, ਖੁਸ਼ ਹੋ ਕੇ ਜਾਣ ਔਰ ਆਪਣੇ ਕੰਮਕਾਰ ਸਾਂਭਣ ਉੱਥੇ ਘਰਾਂ 'ਚ।
ਜੀ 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 ਜੀ
ਐਂਡ ਲੇਕਿਨ ਮੈਂ ਕਿਹਾ ਸੀ ਉਦੋਂ ਕਿ ਕੋਈ ਵਾਇਲੈਂਸ ਨਹੀਂ ਹੋਣੀ ਚਾਹੀਦੀ, ਔਰ ਬਸ ਇਹੀ ਮੇਰਾ ਕੰਡੀਸ਼ਨ ਸੀ।
ਜੀ
ਅਦਰਵਾਈਜ਼ ਮੇਰਾ ਸਟੈਂਡ ਉਦੋਂ ਔਰ ਹੁਣ ਇੱਕੋ ਹੀ ਹੈ ਕਿ ਉਹਨਾਂ ਨੂੰ ਅਧਿਕਾਰ ਹੈ ਪੂਰਾ ਲੋਕਾਂ ਨੂੰ ਕਿ ਜਾ ਕੇ ਆਪਣੀ ਗਵਰਨਮੈਂਟ ਦੇ ਨਾਲ ਗੱਲ ਕਰਨ।
ਜੀ ਜੀ ਜੀ
ਔਰ ਹੁਣ ਬੀਜੇਪੀ ਗਵਰਨਮੈਂਟ ਨੇ ਉੱਥੇ ਬਿਠਾ ਦਿੱਤੀ ਕਮੇਟੀ, ਉਹਨਾਂ ਨਾਲ ਬਹਿ ਕੇ ਗੱਲਬਾਤ ਕਰਨ।
ਜੀ
ਅਸੀਂ ਇਨ ਆਰ ਟਰਮ ਮੈਂ ਵੀ ਅੱਗੇ ਜਾ ਕੇ ਗਵਰਨਮੈਂਟ ਦੇ ਲੀਡਰਸ ਨਾਲ ਗੱਲ ਕਰਾਂਗਾ ਐਂਡ ਹੋਰ ਲੋਕ ਵੀ ਕਰ ਰਹੇ ਨੇ, ਤੇ ਵਾਹਿਗੁਰੂ ਕਰੇ ਕਿ ਕੋਈ ਨਾ ਕੋਈ ਹੱਲ ਨਿਕਲੇ।
ਜੀ। ਸਰ, ਜਿਸ ਤਰੀਕੇ ਦੇ ਨਾਲ ਹੁਣ ਲਗਾਤਾਰ ਕਿਸਾਨ ਆਏ ਹੋਏ ਆ, ਚੌਥੀ ਮੀਟਿੰਗ ਚੱਲ ਰਹੀ ਹੈ, ਹੁਣ ਵੀ ਚੰਡੀਗੜ੍ਹ ਦੇ ਵਿੱਚ ਮੀਟਿੰਗ ਚੱਲ ਰਹੀ ਹੈ, ਤੁਸੀਂ ਵੀ ਜਿਸ ਤਰੀਕੇ ਨਾਲ ਤੁਸੀਂ ਕਿਹਾ ਕਿ ਤੁਸੀਂ ਵੀ ਲਗਾਤਾਰ, ਕਿਉਂਕਿ ਪਿਛਲੀ ਵਾਰ ਦਾ ਜਿਹੜਾ ਤੁਹਾਡਾ ਸਪੋਰਟ ਸੀਗਾ ਕਿਸਾਨ ਕਹਿੰਦੇ ਉਸ ਤਰ੍ਹਾਂ ਉਸ ਸਮੇਂ ਐਲੀਗੇਸ਼ਨ ਵੀ ਲੱਗੇ ਕਿ ਕੈਪਟਨ ਅਮਰਿੰਦਰ ਸਿੰਘ ਹੁਣਾਂ ਨੇ ਕਿਸਾਨਾਂ ਨੂੰ ਬਹੁਤ ਸਪੋਰਟ ਕੀਤੀ, ਜਿਸ ਕਰਕੇ ਕਿਸਾਨ ਦਿੱਲੀ ਪਹੁੰਚ ਗਏ, ਔਰ ਦਿੱਲੀ ਪਹੁੰਚਣ ਤੋਂ ਬਾਅਦ ਵੀ ਤੁਸੀਂ ਲਗਾਤਾਰ ਅਫਸਰਾਂ ਦੀਆਂ ਵੀ ਜ਼ਿੰਮੇਵਾਰੀਆਂ ਲਾਈਆਂ ਕਿ ਕਿਸਾਨਾਂ ਨੂੰ ਦਿੱਕਤ ਨਾ ਹੋਵੇ ਜਾਂ ਕਿਸਾਨਾਂ ਦੀ ਮੀਡੀਏਟਰ ਦੇ ਤੌਰ ਤੇ ਵੀ ਕਿਹਾ ਜਾ ਸਕਦਾ ਭੂਮਿਕਾ ਵੀ ਨਿਭਾਈ ਤੁਸੀਂ ਮੌਕੇ ਦੇ ਉੱਪਰ ਵੀ।
ਹਾਂਜੀ।
ਤਾਂ ਇਸ ਵਾਰ ਵੀ ਕੀ ਕੈਪਟਨ ਅਮਰਿੰਦਰ ਸਿੰਘ, ਕਿਉਂਕਿ ਹੁਣ ਤਾਂ ਤੁਸੀਂ ਬੀਜੇਪੀ ਦੇ ਨਾਲ ਹੋ ਔਰ ਬੀਜੇਪੀ ਕੇਂਦਰ ਰਿਗਾਰਡ ਵੀ ਬਹੁਤ ਕਰਦੀ ਹੈ ਕੈਪਟਨ ਅਮਰਿੰਦਰ ਸਿੰਘ ਹੁਣਾਂ ਦਾ, ਕੀ ਤੁਸੀਂ ਉਸ ਤਰ੍ਹਾਂ ਦੀ ਭੂਮਿਕਾ ਦੇ ਵਿੱਚ ਹੈਗੇ ਹੋ ਕੈਪਟਨ ਸਾਹਿਬ ਹੁਣ ਵੀ?
ਨਹੀਂ, ਮੈਂ ਹੁਣ ਤਾਂ ਦੇਖੋ, ਮੈਂ ਗਵਰਨਮੈਂਟ 'ਚ ਨਹੀਂ ਹੈ ਹੁਣ, ਤਾਂ ਮੇਰਾ ਕੁਝ ਉਹਨਾਂ ਦੇ ਨਾਲ ਅੱਜ ਗੱਲਬਾਤ ਕਰ ਰਹੇ, ਭਗਵੰਤ ਮਾਨ ਕਰ ਰਹੇ ਆ, ਔਰ ਦੇਖਾਂ ਕਿ ਕਿੱਥੇ ਪਹੁੰਚੂਗਾ। ਲੇਕਿਨ fact of the matter is ਕਿ ਅਧਿਕਾਰ ਹੈ ਉਹਨਾਂ ਕਿ ਕਿਸੇ ਨੂੰ ਵੀ, ਕੋਈ ਵੀ, ਸਿਰਫ ਕਿਸਾਨ ਨਹੀਂ, ਜਿਨ੍ਹਾਂ ਨੂੰ ਕੋਈ ਦਰਦ ਹੋਵੇ ਕਿਸੇ ਗੱਲ ਦਾ, ਉਹਨਾਂ ਨੂੰ ਪੂਰਾ ਅਧਿਕਾਰ ਹੈ ਕਿ ਆਪਣੇ ਯੂਨੀਅਨ ਗਵਰਨਮੈਂਟ ਦੇ ਨਾਲ ਜਾ ਕੇ, ਅਗਰ ਯੂਨੀਅਨ ਗਵਰਨਮੈਂਟ ਦਾ ਮਸਲਾ ਹੈ, ਅਗਰ ਸਟੇਟ ਮਸਲਾ ਹੈ ਉਹ ਵੱਖਰੀ ਗੱਲ ਹੈ, ਅਦਰਵਾਇਜ਼ ਯੂਨੀਅਨ ਗਵਰਨਮੈਂਟ ਨਾਲ ਜਾ ਕੇ ਗੱਲ ਕਰੇ। ਐਂਡ ਮੈਂ ਜਾਣਦਾ ਹਾਂ ਕਿ ਅਮਿਤ ਸ਼ਾਹ ਜੀ, ਪ੍ਰਾਈਮ ਮਿਨਿਸਟਰ ਸਾਰੇ, ਉਹਨਾਂ ਨੂੰ ਇੱਥੇ ਹਮਦਰਦੀ ਹੈ ਕਿਸਾਨਾਂ ਨਾਲ ਔਰ ਵਾਹਿਗੁਰੂ ਕਰੇ ਕੋਈ ਨਾ ਕੋਈ ਹੱਲ ਨਿਕਲੂ।
ਸਰ, ਕੋਈ ਤੁਹਾਡੀ ਰੀਸੈਂਟਲੀ ਕੋਈ ਗੱਲ ਵੀ ਹੋਈ ਕਿਸਾਨਾਂ ਦੇ ਮਸਲੇ ਤੇ ਵੀ ਕਿਸਾਨਾਂ ਦਾ ਮਸਲਾ ਨਿਬੇੜਿਆ ਜਾਵੇ?
ਨਹੀਂ, ਮੈਂ ਕੱਲ ਨੂੰ, ਮੈਂ ਹੁਣ ਪ੍ਰਾਈਮ ਮਿਨਿਸਟਰ ਨੂੰ ਮਿਲ ਰਿਹਾ। ਮੈਂ ਤਾਂ ਅੱਜ ਹੀ ਆਇਆ ਵਾਪਸ ਦਿੱਲੀ।
ਜੀ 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 ਤੁਸੀਂ
ਦਿੱਲੀ। ਤੇ ਮੈਂ ਹੁਣ ਦਿੱਲੀ ਕੱਲ ਨੂੰ ਜਾਂ ਪਰਸੋਂ ਨੂੰ, ਇਹ 2 ਦਿਨ ਮੈਂ ਮਿਲਾਂਗਾ ਲੋਕਾਂ ਨੂੰ ਔਰ ਫਿਰ ਦੇਖਾਂਗੇ ਕੀ ਕਹਿੰਦੇ।
ਪ੍ਰਾਈਮ ਮਿਨਿਸਟਰ ਨਾਲ
ਲੇਕਿਨ ਮੈਂ ਇਸੀ ਕੰਮ ਵਾਸਤੇ ਆਇਆ।
ਤੁਸੀਂ ਪ੍ਰਾਈਮ ਮਿਨਿਸਟਰ ਨਾਲ ਮੁਲਾਕਾਤ ਕਰਕੇ ਕਰੋਗੇ ਕਿਸਾਨਾਂ ਦੇ ਮਸਲੇ ਤੇ ਗੱਲ?
ਮੈਂ ਜ਼ਰੂਰ ਜ਼ਰੂਰ ਕਰਾਂਗਾ। ਅਗਰ ਮੈਂ ਪ੍ਰਾਈਮ ਮਿਨਿਸਟਰ ਨੂੰ ਮਿਲਾਂਗਾ ਤਾਂ ਮੈਂ ਜ਼ਰੂਰ ਇਹ ਗੱਲ ਕਰਾਂਗਾ।
ਹਾਂ ਹਾਂ Sir, ਇੱਕ ਦੋ ਛੋਟੇ ਛੋਟੇ ਮੇਰੇ ਹੋਰ ਸਵਾਲ ਨੇ, ਕਿਉਂਕਿ ਜਿਸ ਤਰੀਕੇ ਦੇ ਨਾਲ ਹੁਣ
I will.